लोकसभा चुनाव को देखते हुए आम आदमी पार्टी की तरफ से अपने आठ उम्मीदवारों की घोषणा कर दी गई है, जिसके बाद विपक्षी दलों ने आम आदमी पार्टी पर सवाल उठाना शुरू कर दिया है। प्रेस कॉन्फ्रेंस करते हुए श्रोमणी अकाली दल के वरिष्ठ नेता, पंजाब के पूर्व वित्त मंत्री परमिंदर सिंह ढींडसा ने आम आदमी पार्टी पर निशाना साधते हुए आम आदमी पार्टी द्वारा जारी की गई सूची पर सवाल उठाए हैं। परमिंदर सिंह ढींडसा ने और क्या कहा, आप भी सुनिए।
ਕੱਲ੍ਹ ਆਮ ਆਦਮੀ ਪਾਰਟੀ ਵੱਲੋਂ ਅੱਠ ਕੈਂਡੀਡੇਟਾਂ ਦੀ ਲਿਸਟ ਜਾਰੀ ਕੀਤੀ, ਕਿਸ ਤਰ੍ਹਾਂ ਦੇਖਦੇ ਹੋ ਉਹਨਾਂ ਨੂੰ?
ਦੇਖੋ, ਪਹਿਲਾਂ ਤਾਂ ਚਲੋ ਹਰ ਪਾਰਟੀ ਦਾ ਅਧਿਕਾਰ ਹੈ ਆਪਦੇ ਜਿਹਨੂੰ ਮਰਜ਼ੀ ਦੇਣ, ਪਰ ਜਿਹੜੀਆਂ ਗੱਲਾਂ ਉਹ ਕਰਦੇ ਰਹੇ ਉਹ ਤਾਂ ਕੁਛ ਵੀ ਨਹੀਂ ਸਾਹਮਣੇ ਉਹਨਾਂ 'ਚੋਂ ਆ ਰਿਹਾ। ਕਹਿੰਦੇ ਸੀ ਆਮ ਲੋਕਾਂ ਨੂੰ ਅਸੀਂ ਟਿਕਟਾਂ ਦੇਵਾਂਗੇ, ਅਤੇ ਜਿਹੜੇ ਮੰਤਰੀ ਨੂੰ ਤੁਸੀਂ ਆਮ ਕਹਿ ਨਹੀਂ ਸਕਦੇ, ਜਾਂ ਮੰਤਰੀਆਂ ਨੂੰ ਦਿੱਤੀਆਂ ਨੇ ਜਾਂ ਕਾਂਗਰਸ 'ਚੋਂ ਲਿਆ ਕੇ ਸਾਬਕਾ ਐਮ ਐਲ ਏ ਨੂੰ ਦਿੱਤੀਆਂ। ਅਤੇ ਫਿਰ ਕੀ ਮੰਨੀਏ ਅਸੀਂ ਵੀ ਜਿਹੜੀਆਂ ਗੱਲਾਂ ਉਹ ਕਹਿੰਦੇ ਸੀ ਉਹ ਸਿਰਫ ਇੱਕ ਸਿਆਸਤ ਜਾਂ ਇੱਕ ਸਿਰਫ ਝੂਠਾ ਪ੍ਰਚਾਰ ਤੱਕ ਹੀ ਸੀਮਿਤ ਸੀ?
ਪਹਿਲਾਂ ਭਗਵੰਤ ਮਾਨ ਕਹਿੰਦੇ ਹੁੰਦੇ ਸੀ ਵੀ ਜਿਹੜੀ ਬਾਈ ਇਲੈਕਸ਼ਨ ਹੁੰਦੀ ਹੈ ਉਹਦਾ ਲੋਕਾਂ 'ਤੇ ਬੋਝ ਪੈਂਦਾ। ਹੁਣ ਪੰਜ ਕੈਬਨਿਟ ਮੰਤਰੀਆਂ ਨੂੰ ਟਿਕਟ ਦਿੱਤੀ ਹੈ, ਜੇ ਉਹ ਜਿੱਤ ਜਾਂਦੇ ਨੇ ਕਿ ਦੁਬਾਰਾ ਇਲੈਕਸ਼ਨ ਦਾ ਬੋਝ ਨਹੀਂ ਪਊਗਾ?
ਦੇਖੋ, ਗੱਲ ਇਹ ਹੈ ਵੀ ਭਗਵੰਤ ਸਿੰਘ ਮਾਨ ਨੂੰ ਖੁਦ ਪਤਾ ਹੈ ਵੀ ਇਹਨਾਂ 'ਚੋਂ ਕਿਸੇ ਨੇ ਨਹੀਂ ਜਿੱਤਣਾ। ਤੇਰਾਂ ਜ਼ੀਰੋ ਤਾਂ ਆਪ ਕਹੀ ਜਾਂਦੇ ਨੇ ਉਹ ਵੀ ਜ਼ੀਰੋ ਸੀਟ ਆਊ ਆਮ ਆਦਮੀ ਪਾਰਟੀ ਨੂੰ, ਅਤੇ ਫਿਰ ਬਾਈ ਇਲੈਕਸ਼ਨ ਕਿੱਥੋਂ ਹੋਣੀ ਹੈ? ਸੋ ਭਗਵੰਤ ਸਿੰਘ ਮਾਨ, ਮੈਂ ਇਹ ਗੱਲ ਉਹਨਾਂ ਦੀ ਮੰਨਦਾ ਵੀ ਜ਼ੀਰੋ ਵਾਲੀ ਗੱਲ ਉਹਨਾਂ ਦੀ ਬਿਲਕੁਲ ਸਹੀ ਹੈ। ਉਹ ਆਜੂ ਤੁਹਾਡੇ ਸਾਹਮਣੇ, ਮੈਂ ਮੈਂ ਵੀ ਅੱਜ ਮੇਰੀ ਗੱਲ ਵੀ ਤੁਸੀਂ ਲਿਖ ਲਓ, ਉਹਨਾਂ ਦੀ ਵੀ ਗੱਲ। ਅਤੇ ਲੋਕਾਂ ਨੇ ਇਹਨਾਂ ਨੂੰ ਬਿਲਕੁਲ ਇਹੋ ਜਿਹੀ ਫਟਕਾਰ ਪਾਉਣੀ ਹੈ ਇਸ ਵਾਰੀ ਵੀ ਤੁਸੀਂ ਕਹਿੰਦੇ ਕੀ ਸੀ ਅਤੇ ਕਰਦੇ ਕੀ ਹੋ। ਉਹ ਲੋਕ ਦੇਖੋ ਬੜੇ ਸਿਆਣੇ ਨੇ, ਲੋਕ ਚਾਹੇ ਨਾ ਬੋਲਣ ਪਰ ਲੋਕ ਦੇਖ ਸਾਰਾ ਕੁਛ ਰਹੇ ਨੇ, ਅਤੇ ਲੋਕਾਂ ਨੇ ਇਹਨਾਂ ਦੀ ਕਾਰਗੁਜ਼ਾਰੀ ਨੂੰ ਜਿਹੜਾ ਹਿਸਾਬ ਕਿਤਾਬ ਇਹਨਾਂ ਚੋਣਾਂ 'ਚ ਕਰ ਦੇਣਾ।
ਸ਼੍ਰੋਮਣੀ ਅਕਾਲੀ ਦਲ ਕਦੋਂ ਕੁ ਆਪਣੀ ਜਿਹੜੀ ਸੂਚੀ ਜਾਰੀ ਕਰੂਗਾ ਜੀ ਉਮੀਦਵਾਰਾਂ ਦੀ?
ਦੇਖੋ, ਪਾਰਟੀ ਨੇ ਕਰਨਾ ਹੈਗਾ, ਮੈਂ ਕੋਈ ਇਹਦੇ ਬਾਰੇ ਤਾਂ ਨਹੀਂ ਕਹਿ ਸਕਦਾ ਕਦ ਜਾਰੀ ਕਰਨਗੇ, ਅਤੇ ਚੋਣਾਂ ਦਾ ਐਲਾਨ ਹੋਊਗਾ, ਕਿਹੜੇ ਫੇਜ਼ 'ਚ ਪੰਜਾਬ 'ਚ ਹੁੰਦੀਆਂ ਨੇ, ਉਹ ਸਾਰੀਆਂ ਚੀਜ਼ਾਂ ਦੇਖ ਕੇ ਫਿਰ ਕਰਨਗੇ।
ਜੇਕਰ ਬੀਜੇਪੀ ਨਾਲ ਗੱਠਜੋੜ ਦੀ ਗੱਲ ਕੀਤੀ ਜਾਵੇ, ਤੁਹਾਨੂੰ ਵਿਚਾਰ ਹੈ ਕਿ ਗੱਠ ਜਿਹੜਾ ਹੋ ਚੁੱਕਿਆ, ਪਰ ਕਿਸਾਨੀ ਅੰਦੋਲਨ ਕਰਕੇ ਜਿਹੜਾ ਐਲਾਨ ਨਹੀਂ ਕੀਤਾ ਜਾ ਰਿਹਾ।
ਇਹ ਸਾਰੀਆਂ ਗੱਲਾਂ ਗਲਤ ਨੇ, ਕੋਈ ਗੱਠਜੋੜ ਹਜੇ ਨਹੀਂ ਹੋਇਆ, ਅਤੇ ਜੋ ਵੀ ਫੈਸਲਾ ਅਕਾਲੀ ਦਲ ਕਰੂਗਾ ਉਹ ਪੰਜਾਬ ਦੇ ਹਿੱਤਾਂ ਨੂੰ, ਕੌਮ ਦੇ ਹਿੱਤਾਂ ਨੂੰ ਮੁੱਖ ਰੱਖ ਕੇ ਕਰੂਗਾ। ਜੇ ਗੱਠਜੋੜ ਕਰਦਾ ਨਹੀਂ ਕਰਦਾ ਉਹ ਸਮਾਂ ਦੱਸੂ, ਪਰ ਪਹਿਲੀ ਗੱਲ ਇਹ ਹੋਊਗੀ ਵੀ ਸਾਨੂੰ ਸਾਡੇ ਜਿਹੜੇ ਨੇ ਲੌਂਗ ਟਰਮ ਪੰਜਾਬ ਦੇ ਅਤੇ ਸਾਡੇ ਸਿੱਖ ਪੰਥ ਦੇ ਹਿੱਤ ਨੇ ਜਿਹੜੇ, ਉਹਨਾਂ ਨੂੰ ਅਸੀਂ ਜ਼ਰੂਰ ਪਹਿਲ ਦੇ ਕੇ ਮੁੱਖ ਰੱਖ ਕੇ ਉਹਨਾਂ ਨੂੰ ਵਿਚਾਰ ਕੇ ਹੀ ਇਹ ਫੈਸਲੇ ਕਰਾਂਗੇ।
ਜਿਸ ਤਰ੍ਹਾਂ ਹੁਣ ਢੀਂਡਸਾ ਸਾਹਿਬ ਵੀ ਜਿਹੜੇ ਪਾਰਟੀ ਦੇ ਸਭ ਤੋਂ ਸੀਨੀਅਰ ਆਪਾਂ ਲੀਡਰ ਕਹਿ ਸਕਦੇ ਹਾਂ ਕਿ ਜਿਹੜੇ ਹੈਗੇ ਨੇ ਵੱਡੇ ਬਾਦਲ ਸਾਹਿਬ ਤੋਂ ਬਾਅਦ, ਕੀ ਵੱਡੇ ਢੀਂਡਸਾ ਸਾਹਿਬ ਦੇ ਨਾਲ ਕੋਈ ਇਸ ਚੀਜ਼ ਨੂੰ ਲੈ ਕੇ ਵਿਚਾਰ ਵਟਾਂਦਰਾ ਕੀਤਾ ਸੁਖਬੀਰ ਬਾਦਲ ਨੇ ਕਿ ਬੀਜੇਪੀ ਨਾਲ ਕੋਈ ਗਠਬੰਧਨ ਕੀਤਾ ਜਾਵੇ?
ਨਹੀਂ, ਹਜੇ ਇਸ ਬਾਰੇ ਕੋਈ ਗੱਲ ਨਹੀਂ ਹੋਈ, ਉਹਨਾਂ ਦੀ ਆਪਸ 'ਚ ਕੋਈ ਗੱਲ ਨਹੀਂ।
ਕਿਸ ਤਰ੍ਹਾਂ ਦੇਖਦੇ ਹੋ ਸਰ ਸਿਮਰਨਜੀਤ ਸਿੰਘ ਮਾਨ ਜੀ ਦੀ ਜੇ ਕਾਰਜਕਾਰੀ ਨੂੰ?
ਦੇਖੋ, ਮਾਨ ਸਾਹਿਬ ਸਾਡੇ ਸਤਿਕਾਰਯੋਗ ਨੇ, ਪਰ ਗੱਲ ਇਹ ਹੈ ਵੀ ਇਕੱਲਾ ਵਿਅਕਤੀ ਕੁਛ ਨਹੀਂ ਕਰ ਸਕਦਾ।
ਇਹ ਗੱਲ ਲੜਾਈ ਨਾ ਤਾਂ ਉੱਥੋਂ ਕੋਈ ਗੱਲ ਮਨਵਾ ਸਕਦੇ ਆ, ਨਾ ਉੱਥੋਂ ਕੁਛ ਪ੍ਰਾਪਤ ਕਰ ਸਕਦੇ। ਆਖਰ ਕਿਸ ਵਾਸਤੇ ਅਸੀਂ ਚੁਣ ਕੇ ਭੇਜਦੇ ਹਾਂ ਵੀ ਸਾਡੀਆਂ ਜਿਹੜੀਆਂ ਇਲਾਕੇ ਦੇ ਮੁੱਦੇ ਨੇ ਜਾਂ ਪੰਜਾਬ ਦੇ ਮੁੱਦੇ ਨੇ, ਉਹਨਾਂ ਨੂੰ ਮਨਵਾਈਏ ਅਸੀਂ। ਉਹ ਮਨਵਾਏ ਤਾਂ ਜਾਂਦੇ ਪ੍ਰੈਸ਼ਰ ਦੇ ਨਾਲ। ਜੇ ਸਾਡਾ ਉੱਥੇ ਕੋਈ ਦਬਾਅ ਹੋਊਗਾ ਜਾਂ ਅਸੀਂ ਹਿੱਸੇਦਾਰ ਹੋਵਾਂਗੇ ਜਾਂ ਸਾਡਾ ਦਬਾਅ ਹੋਊਗਾ, ਦੋ ਹੀ ਤਰੀਕੇ ਨੇ।
ਢੀਂਡਸਾ ਸਾਹਿਬ, ਮੀਤ ਹੇਅਰ ਦੇ ਨਾਲ ਸੁਣਨ ਚ ਆ ਰਿਹਾ ਕਿ ਰਿਸ਼ਤੇਦਾਰੀ, ਕੀ ਰਿਸ਼ਤੇਦਾਰੀ ਹੈ ਜਾਂ ਹੁਣ?
ਦੇਖੋ, ਉਹਨਾਂ ਨਾਲ ਮੇਰੇ ਸਹੁਰਿਆਂ ਪਰਿਵਾਰ ਵੱਲੋਂ ਰਿਸ਼ਤੇਦਾਰੀ ਹੈ। ਮੇਰੇ ਸਹੁਰਾ ਸਾਹਿਬ ਅਤੇ ਮੀਤ ਹੇਅਰ ਦੇ ਜਿਹੜੇ ਸੱਸ ਜੀ ਨੇ ਉਹਨਾਂ ਦੇ, ਉਹ ਆਪਸ 'ਚ ਜਿਹੜਾ ਮਾਮੇ ਜਿਹੜਾ ਹੈ ਭੂਆ ਦੇ ਬੱਚੇ ਨੇ।
ਕੀ ਇਹ ਜਿਹੜੀ ਰਿਸ਼ਤੇਦਾਰੀ ਹੈ ਚੋਣਾਂ ਦੇ ਵਿੱਚ ਕੋਈ ਤੇ ਕੋਈ ਲਮਾਈ ਤਾਂ ਨਹੀਂ?
ਨਹੀਂ, ਇਹ ਤਾਂ ਰਿਸ਼ਤੇਦਾਰੀ ਅੱਡ ਹੈ। ਦੇਖੋ, ਰਿਸ਼ਤੇਦਾਰੀ ਅੱਡ ਹੈ। ਜਿਹੜਾ ਸਾਡਾ ਆਪਦਾ, ਚਾਹੇ ਚੋਣ ਅਸੀਂ ਲੜੀਏ ਨਾ ਲੜੀਏ, ਇਹ ਸੈਪਰੇਟ ਹੈ, ਪਰ ਅਸੀਂ ਪਾਰਟੀ ਨੂੰ ਜਵਾਬਦੇਹ ਹਾਂ। ਪਾਰਟੀ ਨੂੰ ਜਿਹੜਾ ਹੈ ਇਹਨੂੰ ਮਜ਼ਬੂਤ ਕਰਨ ਦੀ ਸਾਡੀ ਜ਼ਿੰਮੇਵਾਰੀ ਹੈ। ਰਿਸ਼ਤੇਦਾਰੀ ਰਿਸ਼ਤੇਦਾਰੀ ਤੱਕ ਸੀਮਿਤ ਹੈ। ਜਿੱਥੇ ਤੱਕ ਸਾਡੀ ਸਿਆਸਤ ਹੈ, ਜਿੱਥੋਂ ਸਾਡਾ ਕੋਈ ਜਿਹੜਾ ਹੈ ਜਿਸ ਅਸੂਲਾਂ ਨਾਲ ਅਸੀਂ ਜੁੜੇ ਹਾਂ, ਉਹ ਅੱਡ ਗੱਲ ਹੈਗੀ। ਉਹਨਾਂ ਨਾਲ ਉਹਨਾਂ 'ਚ ਰਿਸ਼ਤੇਦਾਰੀ ਦਾ ਨਾ ਹੀ ਕੋਈ ਮੇਰਾ ਦਾ ਸਵਾਲ ਪੈਦਾ ਹੁੰਦਾ ਇਸ ਚੀਜ਼ 'ਚ।
ਕੀ ਪਰਮਿੰਦਰ ਢੀ- ਸਿੰਘ ਢੀਂਡਸਾ ਹੁਣ ਸੰਗਰੂਰ ਲੋਕ ਸਭਾ ਸੀਟ ਦੇ ਲਈ ਸਰਗਰਮ ਨੇ, ਪੂਰੇ ਵਰਕਰਾਂ ਨਾਲ ਤਿਆਰੀ ਪੂਰੀ?
ਦੇਖੋ, ਸਰਗਰਮੀ ਦਾ ਅਸੀਂ ਕੰਮ ਤਾਂ ਕਰ ਹੀ ਰਹੇ ਹਾਂ। ਕਿਸੇ ਨੇ ਵੀ ਚੋਣ ਤਾਂ ਲੜਨੀ ਲੜਨੀ ਹੈ ਨਾ ਪਾਰਟੀ ਨੇ, ਕੋਈ ਲੜੇ, ਸੋ ਉਹਦੇ ਵਾਸਤੇ ਕੰਮ ਕਰ ਹੀ ਰਹੇ ਹਾਂ ਅਸੀਂ।